Hello, good morning guys, Radhe Radhe. ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਹਾਂ। ਅੱਜ ਦੀ ਮਾਰਨਿੰਗ ਦੀ ਸ਼ੁਰੂਆਤ ਕਰਦੇ ਹਾਂ। ਆਜੋ ਮੇਰੇ ਨਾਲ ਸਾਰੇ। ਤੇ ਮਾਰਨਿੰਗ ਹੋ ਗਈ ਹੈ ਤੇ ਬਾਊ ਜੀ ਚਲੇ ਗਏ ਨਹਾ ਧੋ ਕੇ ਨੀਚੇ, ਤੇ ਇਹ ਮੈਂ ਇਹਨਾਂ ਦੇ ਹੁੰਦੇ ਹੀ ਉੱਠ ਗਈ ਸੀਗੀ। ਇਹ ਵਾਸ਼ਰੂਮ ਚੋਂ ਬਾਹਰ ਆਏ ਨਹਾ ਕੇ ਤੇ ਫਿਰ ਮੈਂ ਉੱਠ ਕੇ ਵਾਸ਼ਰੂਮ 'ਚ ਚਲੀ ਗਈ ਸੀ। ਤੇ ਹੁਣ ਮੈਂ ਵੀ ਫਰੈਸ਼ ਵਗੈਰਾ ਹੋ ਆਈ ਹਾਂ ਤੇ ਹੁਣ ਮੈਂ ਜਾਊਂਗੀ ਕਿਚਨ ਦੇ ਵਿੱਚ ਤੇ ਇਹਨਾਂ ਨੂੰ ਕਰਦੀ ਹਾਂ ਫੋਨ ਤੇ ਪੁੱਛਦੀ ਹਾਂ ਨਾਸ਼ਤਾ ਬਣਾਵਾਂ ਜਾਂ ਕੋਈ ਕਸਟਮਰ ਨਾ ਬੈਠਾ ਹੋਏ ਬਾਅਦ 'ਚ, ਤੇ ਜਿੱਦਾਂ ਵੀ ਹੋਇਆ ਤੇ ਬਾਕੀ ਕਰਦੇ ਹਾਂ ਆਪਾਂ ਫਿਰ ਬਾਕੀ ਘਰ ਦੇ ਕੰਮ ਕਾਰ। ਤੇ ਅੱਗੇ ਦੇਖਦੇ ਹਾਂ ਹੁਣ ਅੱਜ ਕੀ ਕਰਾਂਗੇ ਕੁਛ। ਟਫੂ ਮੇਰਾ, ਟਫੂ ਚਾ, ਓਏ ਟਫੂ, ਟਫੂ ਕਿੱਦਾਂ ਬੈਠੀ ਨਾ ਥੱਲੇ, ਠੰਡੀ ਜਗ੍ਹਾ ਨਾ, ਕਿੱਡੇ ਆਰਾਮ ਨਾਲ ਬੈਠੀ ਦੀ। ਟਫੀ ਇੱਧਰ ਆ, ਟਫੀ ਇੱਧਰ ਆ ਜਾ, ਟਫੀ ਇੱਥੇ ਆ, ਆ ਜਾ। ਮੇਰੀ ਆਵਾਜ਼ ਤੇ ਨਹੀਂ ਆਊਗੀ। ਜੇ ਹੁਣੇ ਦੇਖਿਓ ਲਵਲੀ ਆਏਗਾ ਨਾ ਤੇ ਉਹਨੇ ਆ ਕੇ ਬਹਿਣਾ ਹੈ, ਉਹਨੇ ਕਹਿਣਾ ਵੀ ਨਹੀਂ ਕਿ ਟਫੀ ਆ ਜਾ, ਤੇ ਨਾਲ ਹੀ ਫਟਾਫਟ ਦੇਖੀ ਦੌੜ ਕੇ ਆ ਜਾਊਗੀ। ਮੇਰੇ ਕਹੇ ਤੇ ਨਹੀਂ ਆਂਦੀ ਹੈਗੀ। ਆ ਜਾ ਤਾਂ। ਚੱਲ ਫਿਰ ਕੋਈ ਗੱਲ ਨਹੀਂ, ਤੇਰੇ ਨਾਲ ਕੱਟੀ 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 ਕੱਟੀ। ਹਾਂਜੀ, ਤੇ ਗਾਇਜ਼ ਮੈਂ ਆਟਾ ਵਗੈਰਾ ਗੁੰਨਣ ਵਾਲਾ ਸੀ, ਮੈਂ ਗੁੰਨ ਕੇ ਤੇ ਇਹਦੀ ਪਰੌਂਠੀ ਬਣਾਤੀ ਹੈ ਤੇ ਇੱਕ ਟਫੀ ਦਾ ਫੁਲਕਾ ਬਣਾਤਾ ਹੈ, ਚਾਹ ਵੀ ਬਣਾਤੀ ਹੈ। ਤੇ ਮੈਂ ਪਰੌਂਠੀ ਨਹੀਂ ਖਾਣੀ, ਮੇਰਾ ਬਿਲਕੁਲ ਮੂਡ ਨਹੀਂ ਹੈਗਾ ਤੇ ਨਾ ਹੀ ਮੈਂ ਪੀਣੀ ਹੈ ਚਾਹ। ਮੇਰਾ ਬਨਾਨਾ ਸ਼ੇਕ ਪਿਆ ਦਾ ਸੀ ਰਾਤ ਦਾ ਅੱਧਾ ਗਲਾਸ, ਤੇ ਮੈਂ ਉਹ ਪੀ ਲਿਆ ਸਵੇਰੇ ਸਵੇਰੇ, ਠੰਡੀ ਹੋ ਗਈ ਆ। ਤੇ ਬਸ ਹੁਣ ਮੈਂ ਦੁਪਹਿਰੇ ਹੀ ਇਕੱਠਾ ਹੀ ਰੋਟੀ ਖਾਊਂਗੀ, ਲੰਚ ਔਰ ਬਰੰਚ ਇਕੱਠਾ ਹੀ ਕਰੂੰਗੀ। ਹਾਂਜੀ, ਤੇ ਬਾਊ ਜੀ ਆ ਗਏ ਦੇ ਨੇ ਰੋਟੀ ਖਾਣ ਮੇਰੇ। ਟਫੀ ਕਿੱਥੇ ਪੋਟੀ ਕਰਕੇ ਆਈ ਅੱਜ?
ਉਹ ਆਂਟੀ ਦੇ ਬੂਹੇ 'ਚ।
ਸਵੇਰੇ ਸਵੇਰੇ ਬਾਊ ਜੀ ਨੂੰ ਸੁਨੇਹਾ ਮਿਲ ਗਿਆ, ਬੱਚੀ ਤੁਹਾਡੀ ਪੋਟੀ ਕਰ ਗਈ ਹੈ, ਇਹਨੂੰ ਚੱਕ ਲਓ। ਚੱਕ ਆਏ ਹੋ ਫਿਰ?
ਹੋਰ।
ਟਫੀ, ਟਫੀ ਬਾਹਰੋਂ ਆਈ ਨਾ, ਮੈਨੂੰ ਪਹਿਲੇ ਹੀ ਪੁੱਛਣ ਲੱਗ ਪਈ। ਮੈਂ ਕਿਹਾ, "ਟਫੀ ਪੋਟੀ ਸ਼ੁਸ਼ੂ ਕਰ ਆਈ?" ਮੈਂ ਕਿਹਾ, "ਕਿੱਧਰ ਕਰਕੇ ਆਈ ਹੈ? ਉੱਧਰ ਕਰਕੇ ਆਈ ਹੈ ਕਿ ਇੱਧਰ ਕੀਤਾ?" ਪੂੰਛ ਹਿਲਾ ਕੇ ਦੱਸਦੀ ਆ। ਟਫੀ, ਟਫੀ ਪੋਟੀ ਕੀਤੀ ਹੈ? ਮੇਰੀ ਗੱਲ ਦਾ ਨਹੀਂ ਜਵਾਬ ਦਿੰਦੀ। ਟਫੀ ਪੋਟੀ ਕਰਕੇ ਆਈ ਹੈ? ਹੈਂ? ਕਿੱਥੇ ਕਰਕੇ ਆਈ ਸੀ? ਤੁਸੀਂ ਪੁੱਛੋ, ਤੁਸੀਂ ਪੁੱਛੋ।
ਮੈਂ ਕਿਹਾ, ਜਾਂ ਲੋਇਡ ਦਾ ਲੈ ਲਓ ਏਸੀ ਜਾਂ ਡੈਕਨ ਦਾ।
ਟਫੀ ਪੋਟੀ ਸ਼ੁਸ਼ੂ ਕਿੱਥੇ ਕਰਕੇ ਆਈ ਹੈ?
ਕਿ ਤੁਹਾਡੇ ਕੋਲ। ਟਫੀ, ਉੱਠ, ਇੱਧਰ ਆ, ਇੱਥੇ ਆ ਮੇਰੇ ਕੋਲ, ਇੱਥੇ ਆ।
ਦੇਖੀਂ, ਲਵਲੀ ਦੀ ਗੱਲ ਮੰਨਦੀ ਪੂਰੀ ਪੂਰੀ।
ਬਹਿ ਇੱਥੇ, ਥੱਲੇ ਬਹਿ, ਬਹਿ ਥੱਲੇ। ਚੱਲ ਬਹਿ। ਹਾਂ, ਚੱਲ। ਇਹਨੂੰ ਕਹਿੰਦੇ ਗੱਲ।
ਇਹਨੂੰ ਕਹਿੰਦੇ
ਬੱਚਾ ਸਮਝਦਾਰ ਆ ਆਪਣਾ।
ਉਹ ਡਰਦੀ ਤੁਹਾਡੇ ਕੋਲੋਂ, ਤੁਹਾਡੇ ਡਰ ਨਾਲ ਮੰਨਦੀ ਤੁਹਾਡੀਆਂ ਗੱਲਾਂ।
ਉਹ ਦੇਖੋ।
ਅੱਛਾ, ਜਿੱਦਾਂ ਤੁਸੀਂ ਮੇਰੀਆਂ ਮੰਨਦੇ ਹੋ।
ਕੀ ਹੋਇਆ ਤੈਨੂੰ?
ਜਿੱਦਾਂ ਤੁਸੀਂ ਮੇਰੀਆਂ ਮੰਨਦੇ ਹੋ।
ਕੀ ਮੰਨਦੇ?
ਮਤਲਬ ਤੁਸੀਂ ਕਹਿ ਤਾ, ਤੁਸੀਂ ਮੇਰੀ ਗੱਲ ਨਹੀਂ ਮੰਨਦੇ ਨਾ।
ਯਾਰ, ਜਿਹੜੀ ਗੱਲ ਹੁੰਦੀ ਮੰਨਣ ਵਾਲੀ ਮੰਨ ਜੀਦਾ, ਜਿਹੜੀ ਤੇ ਨਹੀਂ ਤੇ ਨਹੀਂ। ਅੜੀ ਆ ਤੇ ਅੜੀ ਆ।
ਟਫੀ। ਤਾਪੜੋ। ਹਾਂਜੀ, ਤੇ ਸਵੇਰ ਦੇ ਵੱਜ ਰਹੇ 11:30 ਤੇ ਮੈਂ ਆ ਗਈ ਸਾਹਮਣੇ ਭਾਬੀ ਘਰ ਗੁੱਗੂ ਨੂੰ ਮਿਲਣ। ਤੇ ਗੁੱਗੂ ਨੂੰ ਮਿਲਣ ਉਹਦੇ ਹੋਰ ਵੀ ਫਰੈਂਡ ਆ ਗਏ ਹੋਏ ਨੇ, ਹਨਾ ਮਣੀ? ਹੈਲੋ, ਹੈਲੋ ਕਰੋ। ਹੈਲੋ। ਟਫੀ ਵੀ ਆਈ ਦੀ ਗੁੱਗੂ ਨੂੰ ਮਿਲਣ। ਗੁੱਗੂ, ਤੈਨੂੰ ਕਿੰਨੇ ਸਾਰੇ ਫਰੈਂਡ ਮਿਲਣ ਆਂਦੇ ਨਾ? ਗੁੱਗੂ, ਹਨਾ ਗੁੱਗੂ? ਤੇਰੇ ਨਾਲ ਖੇਡੀ ਖੇਡੀ ਕਰਨ ਆਂਦੇ ਨਾ, ਸਵੇਰੇ ਸਵੇਰੇ ਆ ਜਾਂਦੇ ਸਾਰੇ ਤੇਰੇ ਨਾਲ ਖੇਡੀ ਖੇਡੀ ਕਰਨ। ਮਣੀ ਨੇ ਗੁੱਗੂ ਨਾਲ ਕੀ ਖੇਡਣਾ ਹੈ, ਤੇ ਟਫੀ ਨਾਲ ਹੀ ਲੱਗਾ ਹੋਇਆ ਹੈ। ਹੈਂ ਮਣੀ? ਕੀ ਹੋ ਗਿਆ? ਟਫੀ ਸਟੈਚੂ ਹੋ ਗਈ?
ਅਭੀ ਮੇਰੇ ਵਾਂਗੂ ਪੈ ਗਿਆ। ਧਿਆਨ ਨਾਲ ਫੜ ਲਿਆ ਮੈਂ ਵੀ।
ਟਾ ਟਾ। ਹੈਲੋ। ਕੁੜੀ ਸਾਡੀ ਦਾ ਪੈਰ ਠੁੱਕ ਗਿਆ। ਕਿੱਥੇ ਠੁੱਕਿਆ? ਹੈਂ? ਉਹ ਕਹਿੰਦਾ ਕਿਤੇ ਵੀ ਨਹੀਂ, ਕਹਿੰਦਾ ਜਾਣ ਕੇ ਪੱਟੀ ਬੰਨ੍ਹੀ ਇਹਨੇ। ਉਹ ਦੇਖ ਲੈ, ਮਣੀ ਕਹਿੰਦੇ ਆ।
ਨਹੀਂ, ਲੱਗੀ ਆ।
ਮਣੀ, ਜਾਣ ਕੇ ਬੰਨ੍ਹੀ ਨਾ ਇਹਨੇ ਪੱਟੀ। ਆ ਵੱਜੀ ਐ, ਕਿੱਥੇ ਵੱਜੀ ਐ? ਹਾਂਜੀ, ਤੇ ਗਾਇਜ਼, ਮੈਂ ਆ ਗਈ ਸੀ ਭਾਬੀ ਘਰੋਂ ਤੇ ਟਫੀ ਦੇ ਨਾ ਰੋਟੀ ਖਾਣ ਦਾ ਟਾਈਮ ਹੋ ਗਿਆ। ਇਹਨੂੰ ਦੇਖੋ, ਮੈਂ ਦਹੀਂ 'ਚ ਰੋਟੀ ਪਾ ਕੇ ਦਿੱਤੀ ਹੈ ਤੇ ਇੱਥੋਂ ਉੱਠ ਕੇ ਤੇ ਉੱਧਰ ਜਾ ਕੇ ਬਹਿ ਗਈ ਹੈ। ਮਤਲਬ ਰੋਟੀ ਨਹੀਂ ਖਾਣੀ ਇਹਨੇ ਦਹੀਂ ਵਾਲੀ, ਤੇ ਹੁਣ ਮੈਨੂੰ ਇਹਨੂੰ ਆਪਣੇ ਹੱਥਾਂ ਨਾਲ ਖਵਾਣੀ ਪੈਣੀ ਹੈ। ਟਫੂ ਏਦਾਂ ਹੀ ਕਰਦਾ ਡਰਾਮੇ, ਟਫੂ ਬਹੁਤ ਡਰਾਮੇ ਕਰਦਾ। ਟਫੂ ਹੁਣ ਰੋਟੀ ਖਾਊਗਾ, ਮੇਰੇ ਹੱਥੋਂ ਖਾਊਗਾ, ਏਦਾਂ ਨਹੀਂ ਖਾਂਦਾ ਇਹ ਕਾਕਾ ਮੇਰਾ। ਮੈਂ ਸਗੋਂ ਦਹੀਂ ਕਿੰਨਾ ਬੜਾ ਪਾਇਆ ਤੇ ਰੋਟੀ ਇੱਕ ਹੀ ਪਾਈ ਹੈ ਕਿ ਗਰਮੀ ਹੈਗੀ ਹੈ। ਇਹ ਦੇਖਿਓ ਮੂੰਹ ਇਹਦਾ। ਥੱਲੇ ਹੁਣ ਸਾਰਾ ਇਹਨੇ ਖਲਾਰਾ ਪਵਾਉਣਾ ਮੇਰੇ ਕੋਲ। ਹਾਂ, ਚਲੋ ਗਾਇਜ਼, ਮੈਂ ਇਹਨੂੰ ਰੋਟੀ ਖਵਾ ਲਾਂ ਦੋਨੇ ਹੱਥਾਂ ਨਾਲ, ਏਦਾਂ ਨਹੀਂ ਇਹਨੇ ਖਾਣੀ ਹੈਗੀ। ਤੇ ਫਿਰ ਮਿਲਦੀ ਤੁਹਾਨੂੰ ਮੈਂ। ਹਾਂਜੀ, ਤੇ ਗਾਇਜ਼, ਟਾਈਮ ਨਾ ਹੁਣ 1 ਵੱਜ ਰਿਹਾ ਤੇ ਮੈਂ ਸਾਫ਼ ਸਫਾਈ ਕਰਕੇ, ਨਹਾ ਧੋ ਕੇ ਹੁਣ ਵਿਹਲੀ ਹੋਈ ਹਾਂ। ਪਹਿਲੇ ਟਫੀ ਨੂੰ ਰੋਟੀ ਖਵਾਈ ਸੀ। ਐਕਚੁਅਲੀ ਨਾ ਮੈਂ ਅੱਜ ਲੇਟ ਪਤਾ ਕਿਉਂ ਹੋ ਗਈ?
ਮੈਂ ਤੁਹਾਨੂੰ ਦੱਸਿਆ ਸੀ ਨਾ ਸਵੇਰੇ ਕਿ ਮੈਂ ਭਾਬੀ ਘਰ ਚਲੇ ਗਈ ਸੀ ਸਾਹਮਣੇ। ਮੈਂ ਜਾਣਾ ਨਹੀਂ ਸੀ, ਮੈਂ ਆਪਣੇ ਘਰ ਹੀ ਸੀ। ਇਹਨਾਂ ਨੂੰ ਨਾਸ਼ਤਾ ਪਾਣੀ ਕਰਵਾ ਕੇ ਤੇ ਮੈਂ ਨੀਚੇ ਭੇਜਿਆ ਤੇ ਫਿਰ ਟਫੀ ਨੂੰ ਲੱਗੀ ਸੀ ਰੋਟੀ ਪਾਉਣ। ਤੇ ਇੰਨੀ ਦੇਰ ਨੂੰ ਨਾ ਭਾਜੀ ਦਾ, ਭਾਬੀ ਦੇ ਹਸਬੈਂਡ ਦਾ, ਰੋਬਿਨ ਭਾਈ ਦਾ ਮੈਨੂੰ ਆ ਗਿਆ ਫੋਨ। ਕਹਿੰਦੇ, "ਭਾਬੀ ਕਿੱਥੇ?" ਮੈਂ ਕਿਹਾ, "ਉਹ ਮੈਂ ਆਪਣੇ ਰੂਮ 'ਚ।" "ਅੱਛਾ, ਮੇਰੀ ਗੱਲ ਸੁਣਿਓ, ਕੋਈ ਜ਼ਰੂਰੀ ਹੈ, ਨੀਚੇ ਆਓ।" ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ, "ਦੱਸ ਦਿਓ, ਫੋਨ 'ਤੇ ਦੱਸ ਦਿਓ।" "ਨਹੀਂ, ਨਹੀਂ, ਨਹੀਂ ਭਾਬੀ, ਬਹੁਤ ਜ਼ਰੂਰੀ ਗੱਲ ਹੈ ਤੇ ਤੁਸੀਂ ਫਟਾਫਟ ਨੀਚੇ ਆਓ।" ਫਿਰ ਮੈਂ ਨੀਚੇ ਚਲੀ ਗਈ ਇਹਨਾਂ ਕੋਲ, ਦੁਕਾਨ 'ਤੇ ਬੈਠੇ ਹੋਏ ਸੀਗੇ ਤੇ ਦੁਕਾਨ 'ਤੇ ਬਹਿ ਕੇ ਨਾ ਆਪਣੇ ਫੇਸ ਦਾ ਕਰਵਾ ਰਹੇ ਸੀ ਕੋਈ, ਉਹ ਲਗਾਈ ਹੋਈ ਸੀ ਬਲੀਚ ਇਹਨਾਂ ਨੇ, ਹੋਰ ਵੀ ਕਲਰ ਕੁਲਰ ਵੀ ਕਰਵਾਉਣਾ ਸੀ, ਸ਼ੇਵਿੰਗ, ਦਾੜ੍ਹੀ ਜੋ ਵੀ ਕਰਵਾਉਂਦੇ ਆ, ਠੀਕ ਹੈ। ਤੇ ਨਾ ਭਾਬੀ ਨੇ ਕਰਨਾ ਸੀ ਘਰ ਕੰਮ, ਉਹਨਾਂ ਨੇ ਰੋਟੀ ਪਾਣੀ ਕਰਨਾ ਸੀ। ਤੇ ਅੱਜ ਇਹ ਕੰਮ 'ਤੇ ਨਹੀਂ ਗਏ ਭਾਜੀ, ਤੇ ਉਹ ਭਾਬੀ ਨਾ ਇਹਨਾਂ ਨੂੰ ਕਹਿੰਦੇ ਪਏ ਸੀ ਭਾਈ ਨੂੰ ਕਿ ਮੁੰਡਾ ਫੜੋ, ਛੋਟਾ ਛੋਟਾ ਮੁੰਡਾ ਫੜੋ। ਤੇ ਇਹ ਹੀ ਕਿ ਮੈਂ ਆਪਣਾ ਕੰਮ ਕਰਵਾ ਲਾਂ ਲਵਲੀ ਕੋਲੋਂ, ਹੈ ਨਾ, ਦੁਕਾਨ 'ਤੇ। ਤੇ ਉਹ ਤਾਂ ਕਰਕੇ ਮੈਨੂੰ ਥੱਲੇ ਬੁਲਾ ਕੇ ਬੜੇ ਆਰਾਮ ਨਾਲ ਕਹਿੰਦੇ, "ਭਾਬੀ, ਰਿਕੁਐਸਟ ਹੈ, ਜਾ ਕੇ ਨਾ ਮਮਤਾ ਕੋਲ ਬਹਿ ਜਾਓ ਦੋ ਘੜੀ।" ਤੇ ਮੈਂ ਕਿਹਾ, "ਕੀ ਹੋ ਗਿਆ?" "ਨਹੀਂ, ਉਹਨਾਂ ਦਾ ਮੂਡ ਨਹੀਂ ਠੀਕ ਹੈਗਾ, ਤੁਸੀਂ ਜਾ ਕੇ ਬਹਿ ਜਾਓ।" ਤੇ ਮੈਂ ਸੋਚਿਆ ਪਤਾ ਨਹੀਂ ਕੀ ਹੋਇਆ, ਤੇ ਮੈਂ ਗਈ ਭਾਬੀ ਕੋਲ ਤੇ ਮੈਂ ਕਿਹਾ, "ਭਾਬੀ, ਕੀ ਹੋਇਆ?" ਕਹਿੰਦੇ, "ਇਹ ਗੱਲ ਹੈ, ਮੈਂ ਮੁੰਡਾ ਫੜਨ ਨੂੰ ਕਹਿੰਦੀ ਪਈ ਆ ਤੇ ਉੱਥੇ ਚਲੇ ਗਏ ਹੈਗੇ ਆ।" ਤੇ ਮੈਂ ਕਿਹਾ, "ਚਲੋ ਕੋਈ ਗੱਲ ਨਹੀਂ, ਮੈਂ ਫੜ ਲੈਂਦੀ ਹਾਂ ਮੁੰਡਾ, ਫਿਰ ਤੁਸੀਂ ਕਰ ਲਓ, ਹੈ ਨਾ।" ਫਿਰ ਉਹ ਮੈਂ ਤਾਂ ਮੁੰਡੇ ਕੋਲ ਬਹਿ ਗਈ ਸੀ ਤੇ ਇਸ ਕਰਕੇ ਮੈਂ ਥੋੜ੍ਹੀ ਆਪਣੇ ਘਰ ਕੰਮ 'ਚ ਲੇਟ ਹੋ ਗਈ, ਬਟ it's okay, ਕੋਈ ਨਹੀਂ, ਮੈਂ ਕੋਈ ਇੰਨਾ ਜ਼ਰੂਰੀ ਵੀ ਨਹੀਂ ਹੈਗਾ, ਹੈ ਨਾ। ਹੁਣ ਆਪਾਂ ਆਰਾਮ ਨਾਲ ਆ ਗਏ ਹੋਏ ਹਾਂ ਆਪਣੇ ਘਰ ਤੇ ਰੋਟੀ ਸਬਜ਼ੀ ਦੀ ਮੈਨੂੰ ਟੈਨਸ਼ਨ ਨਹੀਂ। ਸਵੇਰੇ ਮੈਂ ਆਟਾ ਗੁੰਨ ਲਿਆ ਸੀਗਾ ਤੇ ਸਬਜ਼ੀ ਮੇਰੀ ਰਾਤ ਦੀ ਬਣੀ ਹੋਈ ਆ, ਬਸ ਜਦੋਂ ਇਹ ਆਉਣਗੇ ਤੇ ਫੁਲਕੇ ਲਾ ਕੇ ਦੇ ਦੇਣੇ ਇਹਨਾਂ ਨੂੰ। ਤੇ ਹੁਣ ਮੈਂ ਤੇ ਰੋਟੀ ਸਵੇਰ ਦੀ ਖਾਧੀ ਨਹੀਂ ਆ, ਮੈਨੂੰ ਹੋ ਰਹੀ ਹਲਕੀ ਹਲਕੀ ਕ੍ਰੇਵਿੰਗ, ਹੁਣ ਮੈਨੂੰ ਭੁੱਖ ਲੱਗ ਰਹੀ ਹੈ। ਟਫੀ ਨੂੰ ਮੈਂ ਖਵਾਤੀ ਹੈ ਆਪਣੇ ਹੱਥਾਂ ਨਾਲ। ਤੇ ਹੁਣ ਨਾ ਇੱਕ ਉਹ ਸਾਹਮਣੇ ਪਿਆ ਕੁਰਕੁਰੇ ਦਾ ਪੈਕੇਟ, ਇਹ ਰਾਤ ਦਾ ਲੈ ਕੇ ਆਏ ਦੇ ਆ, ਤੇ ਨਾਲੇ ਲਿਮਕਾ ਵੀ ਪਈ ਦੀ ਆ। ਤੇ ਹੁਣ ਮੈਂ ਇੱਕ ਲਿਮਕਾ ਲੂੰਗੀ ਗਲਾਸ 'ਚ, ਨਾਲ ਕੁਰਕੁਰੇ ਖਾ ਕੇ ਥੋੜ੍ਹਾ ਜਿਹਾ ਆਸਰਾ ਕਰ ਲੂੰਗੀ। ਫਿਰ ਇਹਨਾਂ ਨੂੰ ਕਰਦੀ ਹਾਂ ਫੋਨ ਕਿ ਕਦੋਂ ਆਉਣਾ ਰੋਟੀ ਖਾਣ, ਤੇ ਫਿਰ ਅਸੀਂ ਲੰਚ ਕਰਦੇ ਹਾਂ, ਠੀਕ ਹੈ ਨਾ। ਹਾਂਜੀ, ਤੇ ਗਾਇਸ, ਦੁਪਹਿਰ ਦੀ ਨਾ ਰੋਟੀ ਪਾਣੀ ਖਾ ਕੇ ਤੇ ਮੈਂ ਤੇ ਮੇਰੀ ਬਾਊ ਜੀ ਆਪਾਂ ਲੇਟ ਗਏ ਸੀ, ਗਰਮੀ ਬਹੁਤ ਸੀ, ਇਹਨਾਂ ਦੀ ਦੁਕਾਨ ਤੇ ਵੀ ਕਸਟਮਰ ਹੈ ਨਹੀਂ ਸੀ, ਫਿਰ ਅਸੀਂ ਸੋ ਗਏ। ਤੇ ਹੁਣ ਇਹ ਸ਼ਾਮੀ ਉੱਠੇ ਨੇ, ਕਸਟਮਰ ਆ ਗਏ ਸੀਗੇ ਤੇ ਇਹ ਨੀਚੇ ਗਏ ਨੇ ਤੇ ਮੈਂ ਉੱਠ ਕੇ ਲੱਗੀ ਹਾਂ ਕਿਚਨ ਵੱਲ। ਹੁਣ ਬਰਤਨ ਬੁਰਤਨ ਕਰਾਂ ਮੈਂ ਸਾਫ਼, ਤੇ ਨਾਲੇ ਲਾਈਟ ਵੀ ਚਲੀ ਗਈ ਸੀ। ਤੇ ਦੇਖ ਲਓ, ਹਨੇਰੀ ਫੇਰ ਆ ਗਈ ਅੱਜ ਥੋੜ੍ਹੀ ਥੋੜ੍ਹੀ ਹਲਕੀ ਹਲਕੀ।
ਟਫੀ, ਆ ਜਾ ਬਾਹਰ, ਅੰਦਰ ਨਾ ਕਮਰਾ ਠੰਡਾ ਏ ਨਾ, ਤੇ ਅੰਦਰੋਂ ਨਿਕਲਦੀ ਨਹੀਂ ਹੈਗੀ। ਟਫੀ, ਬਾਹਰ ਹਵਾ ਚੱਲਦੀ ਪਈ ਪੁੱਤਰ। ਇਹ ਜਿਹੜੇ ਦਰਵਾਜ਼ੇ ਦਾ ਇਹ ਵਾਲੀ ਚੀਜ਼ ਹੈ ਨਾ, ਇਧਰਲੇ ਪਾਸੇ ਆਓ ਤੇ ਹਵਾ ਚਲੋ ਆ ਗਈ ਹੈ, ਬਟ ਫਿਰ ਵੀ ਗਰਮੈਸ਼ ਹੈ, ਤੇ ਇਧਰਲੇ ਪਾਸੇ ਆਓ, ਠੰਡਾ ਰੂਮ, ਤਾਂ ਹੀ ਨਹੀਂ ਬਾਹਰ ਨਿਕਲਣ ਦੀ। ਚਲੋ ਤੇ ਚਲੋ ਗਾਇਸ, ਕਰੀਏ ਕੰਮ ਕਾਰ ਹੁਣ, ਠੀਕ ਹੈ। ਹਾਂਜੀ, ਤੇ ਮੈਂ ਬੈਠੀ ਹੋਈ ਸੀ ਬਾਹਰ ਭਾਬੀ ਹੋਣਾਂ ਨਾਲ, ਠੰਡੀ ਹਵਾ ਐਡੀ ਮਜ਼ੇਦਾਰ ਚੱਲ ਰਹੀ ਸੀ ਨਾ, ਤੇ ਅਸੀਂ ਲੂਡੋ ਵਗੈਰਾ ਖੇਡਣ ਲੱਗ ਪਏ। ਤੇ ਤੁਹਾਨੂੰ ਪਤਾ ਬੱਤੀ ਹੈ ਨਹੀਂ, ਚਲੋ ਬੱਤੀ ਤੇ ਹੁਣ ਆ ਗਈ ਹੈ, ਠੀਕ ਹੈ, ਬਟ ਨਾ ਫਿਰ ਤੁਸੀਂ ਕਹਿਣਾ ਹੈ ਕਿ ਮਤਲਬ ਇਹਨਾਂ ਵੱਲ ਪਾਣੀ ਦੀ ਦਿੱਕਤ ਹੀ ਰਹਿੰਦੀ ਹੈ, ਰਹਿੰਦੀ ਹੈ ਬਈ। ਸਾਡੇ ਨਾ ਇੱਧਰ ਨਾ ਵੱਡੀ ਮੋਟਰ ਲੱਗੀ ਹੋਈ ਆ, ਜਿੱਥੋਂ ਸਾਰੇ ਮਹੱਲੇ ਵਾਲਿਆਂ ਨੂੰ ਪਾਣੀ ਆਉਂਦਾ ਹੈ, ਹੈ ਨਾ। ਤੇ ਉਹ ਵੱਡੀ ਮੋਟਰ ਹੋ ਗਈ ਖਰਾਬ ਸਵੇਰ ਦੀ, ਤੇ ਬਸ ਸਵੇਰ ਦਾ ਹੀ ਜਿਨ੍ਹਾਂ ਨੇ ਪਾਣੀ ਭਰੇ ਦਾ ਉਹੀ ਹੈ। ਹੁਣ ਪਾਣੀ ਨਹੀਂ ਆ ਰਿਹਾ ਕਿਸੇ ਦੇ ਘਰ ਵੀ, ਪਤਾ ਨਹੀਂ ਕਿਸੇ ਦੇ ਘਰ ਨਾ ਕੋਈ ਦੇ ਰਿਹਾ ਪਾਣੀ, ਤੇ ਉਹ ਫਿਰ ਭਾਬੀ ਹੋਰੀ ਸਾਹਮਣੇ ਇੱਕ ਦੋ ਜਣਾ ਹੋਰ ਬਾਲਟੀਆਂ ਲੈ ਕੇ ਉਹਨਾਂ ਘਰ ਚਲੇ ਗਏ ਪਾਣੀ ਭਰਨ ਲਈ। ਤੇ ਸਾਡੇ ਪਤਾ ਨਹੀਂ ਪਾਣੀ ਕਦੋਂ ਆਉਣਾ ਹੈ ਜਾਂ ਨਹੀਂ ਆਉਣਾ। ਕਹਿੰਦੇ ਆ ਟੈਂਕਰ ਵੀ ਮੰਗਵਾਇਆ ਹੈ, ਹੁਣ ਪਤਾ ਨਹੀਂ ਟੈਂਕਰ ਆਂਦਾ ਹੀ ਨਹੀਂ ਆਂਦਾ। ਕਹਿੰਦੇ 8 ਵਜੇ ਆਉਣਾ, 8 ਤੇ ਵੱਜ ਗਏ ਆ, ਟੈਂਕਰ ਤੇ ਕੋਈ ਨਹੀਂ ਆਇਆ। ਚਲੋ ਦੇਖਦੇ ਹਾਂ ਕੀ ਬਣਦਾ ਹੈ। ਤੇ ਹੁਣ ਮੇਰਾ ਆ ਗਿਆ ਰੋਟੀ ਸਬਜ਼ੀ ਬਣਾਉਣ ਦਾ ਟਾਈਮ। ਤੇ ਸਾਹਮਣੇ ਭਾਬੀ ਨੇ ਕੜ੍ਹੀ ਬਣਾਈ ਹੈ ਤੇ ਉਹਨਾਂ ਨੇ ਮੰਗਵਾਈ ਸੀ ਲੱਸੀ। ਵੈਸੇ ਤੇ ਮੇਰਾ ਦਹੀਂ ਵੀ ਜੰਮਿਆ ਹੋਇਆ, ਮੈਂ ਤੇ ਕਹਿ ਰਹੀ ਸੀ ਚੱਲ ਦਹੀਂ ਦੀ ਬਣਾਉਂਦੇ ਹਾਂ, ਤੇ ਫਿਰ ਉਹ ਕਹਿੰਦੇ, "ਨੇਹਾ, ਰਹਿਣ ਦੇ ਦਹੀਂ ਤੇ, ਤੂੰ ਉੱਦਾਂ ਲੱਸੀ ਲੁੱਸੀ ਬਣਾ ਕੇ ਪੀ ਲਈਂ, ਤੇ ਤੂੰ ਲੱਸੀ ਮੇਰੇ ਕੋਲ ਪਈ ਹੋਈ, ਤੂੰ ਇਹ ਲੈ ਆ ਤੇ ਇਹਦੀ ਕੜ੍ਹੀ ਬਣਾ ਲੈ।" ਹੁਣ ਮੈਂ ਲੱਸੀ ਲੈ ਕੇ ਤੇ ਬਣਾਵਾਂਗੀ ਕੜ੍ਹੀ, ਤੇ ਮੈਂ ਆਲੂ ਪਿਆਜ਼ ਵਾਲੀ ਬਣਾਉਣੀ ਆ, ਪਕੌੜਿਆਂ ਵਾਲੀ ਨਹੀਂ ਬਣਾਉਣੀ। Yummy yummy. ਹਾਂਜੀ, ਤੇ ਮੇਰੀ ਕੜ੍ਹੀ ਬਣਾਉਣ ਦੀ ਆ ਗਈ ਵਾਰੀ। ਤੇਲ ਹੋ ਗਿਆ ਗਰਮ। ਹੁਣ ਇਹਦੇ ਵਿੱਚ ਮੈਂ ਪਾਵਾਂਗੀ ਪਹਿਲੇ ਥੋੜ੍ਹੇ ਜਿਹੇ ਖੜੇ ਮਸਾਲੇ, ਕਾਲੀ ਮਿਰਚ, ਸੁੱਕਾ ਧਨੀਆ, ਜੀਰਾ, ਤੇ ਫਿਰ ਪਾਊਂਗੀ ਲਸਣ, ਹਰੀ ਮਿਰਚ, ਤੇ ਫਿਰ ਆਪਣੇ ਆਲੂ ਪਿਆਜ਼ ਪਾਊਂਗੀ, ਠੀਕ ਹੈ। ਤੇ ਇਹਨਾਂ ਨੂੰ ਭੁੰਨਣ ਤੋਂ ਬਾਅਦ ਇਹ ਲੱਸੀ ਲਿਆਂਦੀ ਮੈਂ ਸਾਹਮਣੇ ਭਾਬੀ ਘਰੋਂ, ਤੇ ਵੇਸਣ ਪਾ ਕੇ ਲੂਣ ਮਿਰਚ ਪਾ ਦੂੰਗੀ, ਠੀਕ ਹੈ ਜੀ। ਇੱਦਾਂ ਮੈਂ ਬਣਾਉਣੀ ਹੈ ਕੜ੍ਹੀ, ਆਲੂ ਪਿਆਜ਼ ਵਾਲੀ ਬਣਾਉਣੀ ਹੈ ਮੈਂ, ਪਕੌੜਿਆਂ ਵਾਲੀ ਨਹੀਂ ਬਣਾਉਣੀ। ਹਾਂਜੀ, ਤੇ ਲੋ ਜੀ, ਮੈਂ ਪਾਏ ਪਹਿਲੇ ਖੜੇ ਮਸਾਲੇ, ਤੇਜ ਪੱਤਾ ਪਾਇਆ, ਠੀਕ ਹੈ, ਮੇਥੇ ਵੀ ਪਾਏ, ਕਾਲੀ ਮਿਰਚ, ਹੋਰ ਕੀ ਸੀ, ਜੀਰਾ, ਸੁੱਕਾ ਧਨੀਆ ਤੇਲ 'ਚ ਪਾ ਕੇ, ਹਰੀ ਮਿਰਚ, ਲਸਣ ਤੇ ਆਲੂ ਪਿਆਜ਼ ਪਾ ਕੇ ਹੁਣ ਮੈਂ ਭੁੰਨ ਲਿਆ ਹੈਗਾ ਚੰਗੀ ਤਰ੍ਹਾਂ ਮਸਾਲਾ, ਠੀਕ ਆ। ਤੇ ਇੱਧਰ ਮੈਂ ਕਰ ਲਿਆ, ਲੱਸੀ 'ਚ ਪਾਣੀ ਪਾਇਆ, ਨਾਲ ਪਾਇਆ ਵੇਸਣ।
ਤੇ ਇਹਨੂੰ ਵੀ ਘੋਲ ਲਿਆ ਚੰਗੀ ਤਰ੍ਹਾਂ। ਇਹਨੂੰ ਹੁਣ ਪਾ ਦਾਂਗੇ ਵਿੱਚ, ਠੀਕ ਹੈ ਜੀ। ਤੇ ਫਿਰ ਪਾਵਾਂਗੇ ਆਪਾਂ ਨੂਣ, ਮਿਰਚ, ਹਲਦੀ। ਜੀ, ਤੇ ਕੜ੍ਹੀ ਪਾ ਤੀ ਮੈਂ ਗੜਕਣੇ, ਹਲੇ ਚ ਨੂਣ ਮਿਰਚ ਪਾਣਾ ਹੈ। ਤੇ ਮੈਂ ਆਜੋ ਤੁਹਾਨੂੰ ਕੁਛ ਦਿਖਾਵਾਂ। ਮੇਰੇ ਕੋਲ ਆਇਆ ਸੀ ਲੱਡੂ ਤੇ ਕਹਿੰਦਾ, "ਭਾਬੀ ਜੀ, ਬਾਲਟੀਆਂ ਦੇ ਦਿਓ ਜਿਹੜੀਆਂ ਭਰਨੀਆਂ ਹੈ, ਕਿਉਂਕਿ ਬਾਹਰ ਆ ਗਿਆ ਪਾਣੀ ਦਾ ਟੈਂਕਰ।" ਤੇ ਹੁਣ ਲੱਗਾ ਸਾਰਾ ਮਹੱਲਾ ਪਾਣੀ ਭਰਨ। ਹਾਂ, ਓਨਾ ਭਰਨਾ ਨਹੀਂ ਲੋਕਾਂ ਨੇ ਜਿੰਨਾ ਰੋੜ੍ਹਦੇ ਨੇ। ਉਹਦੇ ਚ ਪਾ ਦੇ ਲੱਡੂ, ਅੰਦਰ ਟੱਬ ਪਿਆ ਨਾ। ਇੱਕ ਦੋ ਬਾਲਟੀ ਉਹਦੇ ਚ ਹੋਰ ਪੈਣੀ ਹੈ ਨਾ। ਲੱਡੂ, ਤੂੰ ਇੱਕ ਚਿੱਟੀ ਬਾਲਟੀ ਵੀ ਲੈ ਕੇ ਗਿਆ ਸੀ ਨਾ ਕੋਠਿਓਂ?
ਹਾਂਜੀ, ਹਾਂਜੀ।
ਉਹ ਵੀ ਲੈ ਕੇ ਆ ਭਰ ਕੇ। ਉਹ ਲੋਕਾਂ ਨੂੰ ਕੁਛ ਹੋਰ ਨਹੀਂ ਮਿਲਿਆ ਭਰਨ ਲਈ, ਕੁੱਕਰ ਭਰਨ ਦੇ ਨੇ ਪਾਣੀ ਦਾ। ਪਤੀਲੇ, ਫਰਾਈ ਪੈਨ।
ਚਲੋ ਜੀ। ਹਾਂਜੀ, ਤੇ ਰਾਤ ਦੇ 11:15 ਹੋ ਰਹੇ ਆ ਤੇ ਰੋਟੀ ਮੇਰੀ ਬਣ ਗਈ ਹੋਈ ਹੈ ਤੇ ਬਾਊ ਜੀ ਹੁਣ ਆਏ ਆ ਕੜ੍ਹੀ ਚਾਵਲ, ਠੀਕ ਹੈ, ਆਲੂ ਪਿਆਜ਼ ਵਾਲੀ ਕੜ੍ਹੀ ਹੈ। ਤੇ ਟਫੀ ਨੂੰ ਨਾ ਪਹਿਲੇ ਨਾ ਦਹੀਂ ਨਾਲ ਰੋਟੀ ਪਾਈ ਹੋਈ, ਬਟ ਇਹਨੂੰ ਮੈਂ ਖਵਾਈ ਆਪਣੇ ਹੱਥਾਂ ਨਾਲ, ਆਪ ਨਹੀਂ ਖਾਂਦੀ। ਹੁਣ ਮੈਂ ਨਾ ਇਹਨਾਂ ਨੂੰ ਕਿਹਾ, ਮੈਂ ਕਿਹਾ ਦੋ ਕੁ ਫੁਲਕੇ ਨਾ ਪਹਿਲੇ ਕੜ੍ਹੀ ਨਾਲ ਪਾ ਕੇ ਦੇਖੋ, ਖਾ ਲੈਂਦੀ, ਵਿੱਚ ਆਲੂ ਭੋਰਿਆ ਤੇ ਦੇਖ ਲਓ ਚੱਟ ਗਈ। ਹੁਣ ਇਹਨੂੰ ਬਾਕੀ ਦੀ ਰੋਟੀ ਵੀ ਨਾ ਕੜ੍ਹੀ ਨਾਲ ਹੀ ਪਾ ਦੇਣੀ ਆ, ਵਿੱਚ ਆਲੂ ਦੋ ਚਾਰ ਭੋਰ ਕੇ। ਆਲੂ ਬੜੇ ਟੇਸਟੀ ਨਾਲ ਖਾਂਦੀ। ਇਹਨੂੰ ਹੁਣ ਸਵਾਦ ਚਾਹੀਦੇ ਆ, ਇਹ ਨਹੀਂ ਦਹੀਂ ਖਾਂਦੀ। ਉਹ ਕੜ੍ਹੀ ਵਾਲੀ ਦੇਖ ਲਓ, ਚੱਟ ਗਈ ਜੇ।
ਫੇਰ ਹੁਣ ਕੜ੍ਹੀ ਆ।
ਕੜ੍ਹੀ ਨਾਲ ਹੀ ਪਾ ਦਿੰਦੇ ਇਹਨੂੰ।
ਚਲੋ।
ਹਨਾ?
ਛੱਡ ਦੇ। ਲਿਆ।
ਲਓ ਜੀ, ਹੁਣ ਟਫੀ ਦੀ ਰੋਟੀ ਕੜ੍ਹੀ ਨਾਲ ਪੈ ਰਹੀ ਹੈਗੀ ਹੈ, ਬਾਊ ਜੀ ਪਾ ਰਹੇ ਨੇ।
ਮੈਂ ਇਹ ਮਿਕਸਿੰਗ ਚੰਗੀ ਤਰ੍ਹਾਂ ਕਰ ਦਈਏ।
ਕਰ ਦੋ, ਕਰ ਦੋ। ਟਫੀ ਦਾ ਮੂੰਹ ਦੇਖੋ ਕਿੱਦਾਂ ਦਿਖਣ ਡਈ ਜੇ।
ਟਫੀ, ਕੀ ਹੈ, ਰੋਟੀ ਖਾਣੀ?
ਇਹ ਵੀ ਸਵਾਦ ਭਾਲਦੀ, ਸਵਾਦ।
ਟਫੀ।
ਹੁਣ ਦਹੀਂ ਨਹੀਂ ਖਾਂਦੀ ਹੈਗੀ। ਹਾਂਜੀ, ਤੇ ਗਾਇਜ਼, ਅਸੀਂ ਰੋਟੀ ਪਾਣੀ ਖਾ ਕੇ ਹੋ ਗਏ ਹਾਂ ਹੁਣ ਵਿਹਲੇ ਤੇ ਸਾਡੀ ਆ ਗਈ ਸੌਣ ਦੀ ਵਾਰੀ। ਟਫੀ ਨੇ ਫੁਲਕਾ ਵੀ ਖਾ ਲਿਆ ਕੜ੍ਹੀ ਨਾਲ ਤੇ ਟਫੀ ਨੇ ਚੌਲ ਵੀ ਖਾ ਲਏ ਆ ਕੜ੍ਹੀ ਨਾਲ। ਟਫੀ ਜੰਮੀ ਸੀਗੀ, ਕੜ੍ਹੀ ਜੰਮੀ ਸੀਗੀ, ਤੂੰ ਦਹੀਂ ਨਹੀਂ ਖਾਂਦਾ। ਹੁਣ ਨਾ ਟਫੀ ਨੂੰ ਦਹੀਂ ਖਾਣਾ ਨਹੀਂ ਪਸੰਦ, ਰੋਜ਼ ਰੋਜ਼ ਦਹੀਂ ਖਾ ਕੇ ਨਾ ਵਿਚਾਰੀ ਨਾ ਗਈ ਅੱਕ। ਤੇ ਚਲੋ ਕੋਈ ਨਹੀਂ, ਇੱਦਾਂ ਦੀ ਤਰੀ ਵਾਲੀ ਸਬਜ਼ੀ ਬਣਾਇਆ ਕਰਾਂਗੀ ਤੇ ਥੋੜ੍ਹੀ ਪਹਿਲੇ ਪਾ ਦਿਆ ਕਰਾਂਗੀ ਇਹਨੂੰ, ਹਨਾ, ਖਾ ਲੈਂਦੀ ਹੈਗੀ ਹੈ ਸਬਜ਼ੀ ਨਾਲ ਰੋਟੀ। ਤੇ ਹੁਣ ਅਸੀਂ ਕਰਦੇ ਹਾਂ ਅੱਜ ਦੇ ਵਲੋਗ ਦੀ ਇੱਥੇ ਹੀ ਸਮਾਪਤੀ ਤੇ ਤੁਹਾਨੂੰ ਕੱਲ੍ਹ ਮਿਲਾਂਗੇ ਫਿਰ ਤੋਂ ਇੱਕ ਨਵੇਂ ਵਲੋਗ ਦੇ ਨਾਲ। ਤੇ ਤੁਸੀਂ ਮੇਰੇ ਚੈਨਲ ਦੇ ਨਾਲ ਬਣੇ ਰਹੀਓ ਤੇ ਵੱਧ ਤੋਂ ਵੱਧ ਕਰੋ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਤੇ ਅੱਜ ਲਈ ਸਭ ਨੂੰ ਬਾਏ ਬਾਏ, ਗੁੱਡ ਨਾਈਟ।